ਇਸ ਪਿੰਡ ਵਿੱਚ ਘਰਾਂ ਦੀ ਰਾਖੀ ਕਰਦੇ ਨੇ ਮੋਰ। ਹਰੇਕ ਘਰ ਦੇ ਉੱਪਰ ਤੁਹਾਨੂੰ ਇੱਕ ਮੋਰ ਦਿਖਾਈ ਦੇਊਗਾ। ਪਿੰਡ ਦੇ ਲੋਕ ਇਸ ਪਿੰਡ ਵਿੱਚ ਨਹੀਂ ਰਹਿੰਦੇ, ਕਿੱਥੇ ਗਏ ਨੇ ਉਸ ਬਾਰੇ ਵੀ ਗੱਲਬਾਤ ਕਰਾਂਗੇ। ਪਹਿਲਾਂ ਦੇਖ ਲਓ ਹਰੇਕ ਘਰ ਨੂੰ ਜਿਹੜਾ ਜਿੰਦਾ ਲੱਗਿਆ ਹੋਇਆ ਹੈਗਾ ਤੇ ਇੱਧਰ ਗਲੀਆਂ ਬਿਲਕੁਲ ਸੁੰਨੀਆਂ ਨੇ ਤੇ ਪਿੰਡ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ। ਪਿੰਡ ਦੇ 90 ਤੋਂ 95% ਲੋਕ ਨੇ ਜਿਹੜੇ ਉਹ ਬਾਹਰ ਗਏ ਹੋਏ ਨੇ ਤੇ ਪਿੰਡ ਦੇ ਹਰੇਕ ਘਰ ਦੇ ਉੱਪਰ ਇੱਕ ਮੋਰ ਰਹਿੰਦਾ ਹੈਗਾ ਤੇ ਆਉਣ ਜਾਣ ਵਾਲੇ ਬੰਦਿਆਂ ਤੇ ਨਿਗਾਹ ਵੀ ਰੱਖਦਾ ਹੈ। ਦੋਸਤੋ, ਵੱਡੀ ਗੱਲ ਇਹ ਹੈ ਵੀ ਜਿਹੜਾ ਇਹ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ ਤੇ ਇਹ ਪਿੰਡ ਜਿਹੜਾ Katrina Kaif ਦੇ ਸਹੁਰਿਆਂ ਦਾ ਪਿੰਡ ਹੈ। ਤੁਸੀਂ ਬਥੇਰੀਆਂ ਫਿਲਮਾਂ Katrina Kaif ਦੀਆਂ ਦੇਖੀਆਂ ਹੋਣੀਆਂ, ਤਾਂ ਪੰਜਾਬ ਦੇ ਮੁੰਡੇ vicky kaushal ਨਾਲ ਜਿਹੜਾ Katrina Kaif ਦਾ ਵਿਆਹ ਹੋਇਆ ਸੀ, ਤਾਂ ਉਹਨਾਂ ਦਾ ਜਿਹੜਾ ਘਰ ਕਿਹੜਾ ਹੈਗਾ, ਕਿੰਨੇ ਵਾਰ ਇੱਥੇ Katrina Kaif ਆਈ ਆ, ਉਹਦੇ ਬਾਰੇ ਵੀ ਜਿਹੜੀ ਗੱਲਾਂ ਬਾਤਾਂ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ।
ਲਓ ਬਈ, ਆਪਾਂ ਖੜੇ ਆ vicky kaushal ਦੇ ਪਿੰਡ dhoot khurd. ਅੱਛਾ ਬਾਈ, ਥੋੜੀ ਜਿਹੀ ਜਾਣਕਾਰੀ ਦਿਓ, ਪਿੰਡ ਦੇ ਵਿੱਚ ਮੋਰ ਕਾਫੀ ਨੇ, ਮੈਨੂੰ ਲੱਗਦਾ ਘਰਾਂ ਦੀ ਰਾਖੀ ਮੋਰੇ ਕਰਦੇ ਨੇ।
ਹਾਂਜੀ ਹਾਂਜੀ। ਹਾਂ, ਬਸ ਇੱਥੇ ਸਾਡੇ ਬਾਗ ਵਗੈਰਾ ਬਹੁਤ ਆ, ਸੰਤਰੇ ਦੇ ਬਾਗ ਆ ਤੇ ਉਹਨਾਂ ਕਰਕੇ ਫਿਰ ਮੋਰ ਬਹੁਤ ਜਗ੍ਹਾ ਮਿਲ ਜਾਂਦੀ ਰਹਿਣ ਨੂੰ, ਕਿ ਘਰ ਸਾਡੇ ਖਾਲੀ ਬਹੁਤ ਆ। ਤਕਰੀਬਨ ਅਮਰੀਕਾ, ਕੈਨੇਡਾ ਸਾਰੇ ਹੀ ਗਏ ਹੋਏ ਇਸ ਪਾਸੇ ਤੇ।
ਪਿੰਡ ਦੇ ਮੈਨੂੰ ਲੱਗਦਾ 80-90% ਲੋਕ ਬਾਹਰ ਹੀ ਆ, ਜਿਹੜਾ ਘਰ ਮਰਜ਼ੀ ਵੇਖ ਲਈ ਜਿੰਦਾ ਹੀ ਆ।
ਉੱਦਾਂ ਹੀ 70% ਤਾਂ ਬਾਹਰ ਆ ਤੇ ਉਹਦੇ ਵਿੱਚੋਂ 30% ਦਾ ਘਰ ਹਜੇ, ਜਿੱਦਾਂ ਆਹ ਵੀ ਘਰ ਖਾਲੀ ਆ, ਆਹ ਵੀ ਖਾਲੀ ਆ, ਆਹ ਨਾਲ ਦਾ ਪੂਰਾ ਵੀ ਖਾਲੀ ਆ, ਸਭ ਬਾਹਰ ਹੀ ਚਲੇ ਗਏ ਆ।
ਹੂੰ।
ਤੇ ਇਸ ਤਰ੍ਹਾਂ ਕਾਫੀ ਘਰ ਖਾਲੀ ਸਾਡੇ, ਆਹ ਵੀ ਪੂਰਾ ਹੀ ਬੰਦ ਪਿਆ।
ਅੱਛਾ, vicky kaushal ਆ ਜਾਂਦਾ ਪਿੰਡ ਦੇ ਵਿੱਚ?
vicky kaushal ਹਾਂਜੀ ਆ, ਜਦੋਂ ਅੱਜ ਤੋਂ 6 ਸਾਲ ਦੀ ਸ਼ੂਟਿੰਗ ਸੀਗੀ ਪਟਿਆਲੇ, ਉਦੋਂ ਵੀ ਆਏ ਸੀ, ਮਿਲ ਕੇ ਗਏ ਸੀ। ਅੱਗੇ ਤਾਂ ਬਚਪਨ 'ਚ ਇੱਥੇ ਹੀ ਰਹੇ ਆ, ਇੱਥੇ ਛੁੱਟੀਆਂ ਬਿਤਾਉਂਦੇ ਸੀ, ਖੇਡਦੇ ਸੀ ਬੋਹੜ ਥੱਲੇ। ਜਦੋਂ ਆਏ ਸੀ ਹੁਣ ਤੋਂ 2 ਸਾਲ ਪਹਿਲਾਂ ਪਟਿਆਲੇ ਸ਼ੂਟਿੰਗ ਤੇ, ਤਾਂ ਬੋਹੜ ਥੱਲੇ ਖੜੇ ਅਗਲੇ ਫੋਟੋ ਹੀ ਪਾਈ ਸੀ ਉਹਦੇ ਵਿੱਚ, ਕੀ ਉਹਨੂੰ ਸਾਦੇ ਆ, ਉਹ ਕੀ ਹੁੰਦਾ ਇੰਸਟਾਗ੍ਰਾਮ 'ਚ, ਕਿ ਮੈਂ ਇੱਥੇ ਛੋਟਾ ਹੁੰਦਾ ਬੈਟ ਬਾਲ ਖੇਡਦਾ ਰਿਹਾ ਕ੍ਰਿਕਟ, ਤੇ ਇੱਥੇ ਖੇਡਦੇ ਰਹੇ ਆ, ਇੱਥੇ ਹੀ ਪਲੇ ਆ, ਇਹਨਾਂ ਗਲੀਆਂ 'ਚ ਖੇਡਦੇ ਰਹੇ ਇੱਥੇ ਉਹ।
ਹੂੰ। vicky kaushal.
ਹਾਂਜੀ, ਉਹਨਾਂ ਦਾ ਛੋਟਾ ਭਰਾ ਸਨੀ, ਉਹਨਾਂ ਦਾ ਭਰਾ ਨਾਲ ਸਨੀ ਹੁੰਦਾ, ਦੋ ਭਰਾ ਨਾ ਇਹ, ਵਿੱਕੀ ਤੇ ਸਨੀ।
ਅੱਛਾ, ਬਾਹਰ ਕਿਤੇ? ਅੱਛਾ, ਠੀਕ ਆ, ਉਹਨਾਂ ਦਾ ਭਰਾ ਸਨੀ ਹੈਗਾ।
ਹਾਂਜੀ ਹਾਂਜੀ। ਹਾਂ, ਡੈਡੀ ਉਹਨਾਂ ਦੇ ਸ਼ਾਮ ਕੌਸ਼ਲ ਜੀ ਆ, ਉਹ ਉੱਥੇ ਫੇਰ ਆਉਂਦੇ ਹੁੰਦੇ ਸੀ ਗਰਮੀਆਂ ਨੂੰ ਛੁੱਟੀਆਂ ਨੂੰ ਜਿੱਦਾਂ ਬੰਬੇ ਤੋਂ। ਤੇ
ਹੁਣ Katrina Kaif ਨਾਲ ਵਿਆਹ ਹੋਇਆ ਸੀ ਨਾ ਪਿੱਛੇ vicky kaushal ਦਾ, ਤੁਸੀਂ ਤਾਂ ਨਹੀਂ ਗਏ?
ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਨਹੀਂ ਗਏ। ਉਹਦੇ ਚਾਚਾ ਜੀ, ਚਾਚੀ ਆਪਣੇ ਉਹਨਾਂ ਦੇ, ਤਾਂ ਉਹਨਾਂ ਦੇ ਬੇਟੇ ਦੀ ਵਾਈਫ ਸੀ ਤੇ ਬੇਟਾ।
ਅੱਛਾ, ਕਿੱਥੇ ਹੋਇਆ ਸੀ ਵਿਆਹ?
ਵਿਆਹ ਜਾਂ ਜੋਧਪੁਰ ਕਿ ਜੈਪੁਰ ਉੱਥੇ ਕੰਪਲੈਕਸ।
ਰਾਜਸਥਾਨ ਦੇ ਵਿੱਚ।
ਹਾਂਜੀ, ਉੱਧਰ ਹੋਇਆ ਸੀ।
ਠੀਕ ਆ। ਉਹ ਵੈਸੇ ਤੁਸੀਂ ਕਹਿੰਦੇ ਹੋ ਬਾਹਰ ਜਾ ਕੇ ਵੀ ਸਾਡੇ ਪਿੰਡ ਦੀ ਬਹੂ ਹੈ ਉਹ Katrina Kaif?
ਹਾਂਜੀ ਹਾਂਜੀ। ਅਸੀਂ ਕਹੀਦਾ ਹੀ ਆ, ਸਾਡੇ ਪਿੰਡ ਵੀ ਹੈਗੀ ਹੁਣ ਤਾਂ। ਤੇ ਅਸੀਂ ਤਾਂ ਕਹਿੰਦੇ ਉਹਨਾਂ ਦੇ ਮੁੰਡਾ ਹੋਵੇ ਤਾਂ ਸਾਡੇ ਇੱਥੇ ਨਾ ਇਹ ਧਰਮਪੁਰ ਦੀ ਮਾਤਾ ਆ, ਉੱਥੇ ਸਾਡੇ ਉਹ ਆ, ਇਹਨਾਂ ਦੀ ਕੁਲ ਦੇਵੀ ਆ, ਤੇ ਉੱਥੇ ਜਦੋਂ ਬੱਚਾ ਮੁੰਡਾ ਹੁੰਦਾ ਤਾਂ ਉਹਦੇ ਮੁੰਡਨ ਉੱਥੇ ਹੀ ਕਰਦੇ ਆਣ ਕੇ ਉਹ।
ਹਾਂ। ਹੂੰ। ਅੱਛਾ।
ਤੇ ਸਾਨੂੰ ਤਾਂ ਆਸ ਆ ਕਿਤੇ ਮੁੰਡਾ ਹੋਵੇ ਵਿੱਕੀ ਦੇ ਤਾਂ ਮੁੰਡਨ ਕਰਨ ਆਉਣਗੇ ਧਰਮਪੁਰ।
ਅੱਛਾ, ਨਾ ਵੀ ਜੇ Katrina Kaif ਦੇ ਬੱਚਾ ਹੋਇਆ ਤਾਂ ਮਤਲਬ ਇੱਥੋਂ ਮੁੰਡਨ ਕਰਵਾਵਾਂਗੇ ਹੈ?
ਹਾਂਜੀ। ਇਹ ਧਰਮਪੁਰ ਮਾਤਾ ਜੀ, ਤਲਵਾੜੇ ਕੋਲ ਪੈਂਦੀ ਆ, ਮਾਤਾ ਦਾ ਮੰਦਿਰ ਆ। ਉਹ ਇਹਨਾਂ ਦੀ ਕੁਲ ਦੇਵੀ, ਸਾਡੀ ਵੀ ਕੁਲ ਦੇਵੀ ਹੋਈ, ਇਹਨਾਂ ਦੀ ਵੀ ਕੁਲ ਦੇਵੀ ਹੋਈ ਆ।
ਵੀ ਅੱਛਾ, ਤੁਹਾਡੇ ਘਰਾਂ 'ਚ ਜਦੋਂ ਵੀ ਕੋਈ ਮੁੰਡਾ ਹੁੰਦਾ ਤਾਂ ਲੈ ਕੇ ਹੀ ਜਾਣਾ ਪੈਂਦਾ ਪੱਕਾ?
ਹਾਂ, ਸਾਡੇ ਮੁੰਡੇ ਜਿਹੜੇ ਬੱਚੇ ਦੇ ਹੁੰਦੇ ਨਾ, ਬੱਚੇ ਦੇ ਬਾਲ, ਪਹਿਲੇ ਬਾਲ ਉੱਥੇ ਹੀ ਉਤਾਰੇ ਜਾਂਦੇ ਆ।
ਅੱਛਾ, ਪਹਿਲੇ ਵਾਲ ਉੱਥੇ ਉਤਾਰੇ ਜਾਂਦੇ।
ਹਾਂਜੀ।
ਸੁੱਖ ਪੂਰੀ ਕਰਦੇ ਹੋ ਕੋਈ?
ਸੁੱਖ ਨਹੀਂ, ਸਾਡੇ ਦਾ ਚੱਲਦਾ ਆ ਰਿਹਾ ਕਿ ਜਿਹੜਾ ਹਾਂ, ਪਰੰਪਰਾ ਸਾਡੇ ਚੱਲਦੀ ਕਿ ਮੁੰਡੇ ਦੇ ਪਹਿਲੀ ਵਾਰ ਜਿਹੜੀ ਕਟਿੰਗ ਕਰਨੀ ਜਾਂ ਜਾ ਕੇ ਆਪਾਂ ਉੱਥੇ ਹੀ ਕਰਨੀ ਹੈ।
ਪਰੰਪਰਾ ਹੈ। ਅੱਛਾ, Katrina Kaif ਆਈ ਆ ਪਿੰਡ ਦੇ ਵਿੱਚ ਕਦੇ?
ਨਹੀਂ, ਉਹ ਨਹੀਂ ਲਕਾਈ।
ਕਦੇ ਨਹੀਂ ਆਈ?
ਨਹੀਂ, ਹੱਲੇ ਨਹੀਂ।
ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਆ vicky kaushal ਜੀ ਦੇ?
vicky kaushal ਦੇ ਡੈਡੀ ਆ, ਉਹਦੇ ਮੰਮੀ ਆ ਤੇ ਉਹਨਾਂ ਦਾ ਭਰਾ ਸਨੀ ਆ। ਉਹ ਬੰਬੇ ਰਹਿੰਦੇ ਆ।
ਅੱਛਾ, ਉਦੋਂ ਤਾਂ ਨਹੀਂ ਕੋਈ, ਮਤਲਬ ਜਦੋਂ ਉਰੇ ਰਹਿੰਦੇ ਸੀ ਉਹ ਤਾਂ ਨਹੀਂ ਕੋਈ ਫਿਲਮ ਦੇ ਵਿੱਚ ਸ਼ੂਟਿੰਗ ਵਗੈਰਾ ਕੀਤੀ?
ਕਿੱਥੇ?
ਉਰੇ ਜਦੋਂ ਪਿੰਡ ਦੇ ਵਿੱਚ ਰਹਿੰਦਾ ਸੀਗਾ।
ਨਹੀਂ, ਇੱਥੇ ਪਿੰਡ ਰਹਿੰਦੇ ਨਹੀਂ ਸੀ, ਸ਼ੁਰੂ ਤੋਂ ਰਹਿੰਦੇ ਬੰਬੇ ਸੀ ਉਹ।
ਅੱਛਾ, ਰਹਿੰਦੇ।
ਉਹਨਾਂ ਦੇ ਡੈਡੀ ਪਹਿਲਾਂ NF ਵਗੈਰਾ 'ਚ ਕਿਤੇ ਜੌਬ ਕਰਦੇ ਸੀ ਹੋਰ, ਹਾਂਜੀ, ਬੰਬੇ 'ਚ।
ਬੰਬੇ।
ਫਿਰ ਉਹ ਇੱਧਰ ਫਾਈਟ ਡਾਇਰੈਕਟਰ ਫਿਲਮ ਵਾਲੇ ਪਾਸੇ ਚਲੇ ਗਏ। ਫਿਰ ਉੱਥੇ ਫਾਈਟ ਡਾਇਰੈਕਟਰ ਬਣ ਗਏ ਸੀ ਤੇ ਉੱਥੇ ਰਹਿੰਦੇ ਸੀਗੇ। ਉਹ ਛੁੱਟੀਆਂ ਨੂੰ ਇੱਥੇ ਆਉਂਦੇ ਹੁੰਦੇ ਸੀ।
ਠੀਕ। ਅੱਛਾ, ਉਹ ਵੈਸੇ ਪੁਰਾਣਾ ਪਿੰਡ ਆ।
ਜਿੱਦਾਂ ਜਿਹੜਾ ਸਾਲ 'ਚ ਇੱਕ ਦੋ ਵਾਰ ਆ ਗਏ, ਫਿਰ ਮਹੀਨਾ ਮਹੀਨਾ ਰਹਿ ਕੇ ਜਾਣਾ।
ਅੱਛਾ, ਮੈਂ ਕਿਹਾ ਕਿਤੇ ਮਤਲਬ ਵੈਸੇ ਇੱਥੇ ਨਹੀਂ ਉਹ ਜੰਮਿਆ?
ਹਾਂਜੀ। ਇੱਥੇ ਜੰਮਿਆ ਇੱਥੇ ਨਹੀਂ ਜੀ, ਜੰਮੇ ਉਹ ਬੰਬੇ ਸ਼ਹਿਰ ਦੇ ਉੱਥੇ ਜੰਮੇ ਆ।
ਅੱਛਾ, ਤੇ ਆਜੋ ਥੋੜਾ ਜਿਹਾ ਘਰ ਵੀ ਦਿਖਾ ਦਿਓ ਸਾਨੂੰ vicky kaushal ਦਾ।
ਹਾਂਜੀ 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 ਹਾਂਜੀ। ਬਸ ਉਹਨਾਂ ਦੇ ਇੱਥੇ ਚਾਚਾ ਜੀ ਆ ਤੇ ਉਹਨਾਂ ਦੇ ਬੇਟੇ ਦੀ ਬਹੂ ਆ ਤੇ ਵਿੱਕੀ ਦੇ ਦੋ ਲੜਕੇ, ਚਾਚੇ ਦੇ ਲੜਕੇ, ਉਹ ਦੋਨੇ ਬਾਹਰ ਆ।
ਉਹਨਾਂ ਦੇ ਹੁਣ ਘਰ ਦੇ ਵਿੱਚ ਕੌਣ ਰਹਿੰਦਾ? ਉਹ ਦੋਨੋਂ ਬਾਹਰ ਆ।
ਹਾਂਜੀ ਹਾਂਜੀ।
ਤੇ ਹੁਣ ਕਿੰਨੇ ਕੁ ਟਾਈਮ ਬਾਅਦ ਗੇੜਾ ਮਾਰ ਜਾਂਦਾ vicky kaushal?
ਵਿੱਕੀ ਨੂੰ ਦੱਸਿਆ ਹੁਣ ਸਾਲ ਕੁ ਹੋਇਆ ਸੀ, ਹੋ ਕੇ ਗਏ ਸੀ, ਚਾਚਾ ਜੀ ਨੂੰ ਮਿਲਣ ਆਇਆ ਸੀਗਾ ਤੇ ਉਦੋਂ ਮਿਲ ਕੇ ਗਿਆ ਸੀ।
ਠੀਕ ਆ। ਉਹ ਪਿਆਰ ਵਧੀਆ ਪਿੰਡ ਨਾਲ, ਕੋਈ ਐਟੀਟਿਊਡ ਜਿਹਾ ਤਾਂ ਨਹੀਂ ਹੈਗਾ ਕਈ ਵਾਰੀ ਬੰਦੇ 'ਚ?
ਹਾਂਜੀ। ਨਹੀਂ ਨਹੀਂ, ਬਹੁਤ ਮਿਲਣਸਾਰ ਆ। ਇੱਥੇ ਜਦੋਂ ਇਹ ਵਿੱਕੀ ਦੇ ਚਾਚੇ ਦਾ ਮੁੰਡੇ ਦਾ ਵਿਆਹ ਸੀ ਨਾ ਵੱਡੇ ਦਾ, ਤੇ ਉਹ ਮੈਨੂੰ ਵੀ ਆਏ, ਆਪਾਂ ਬੈਠੇ ਸੀ ਇੱਕੋ ਥਾਂ, ਆਓ ਜੀ ਬੈਠੋ, ਪੈਗ ਲਾਓ, ਬੜੇ ਮਿਲਣਸਾਰ। ਇਦਾਂ ਦਾ ਕੋਈ ਹੈ ਨਹੀਂ ਕਿ ਉਹ ਮੈਂ ਹੀਰੋ। ਮੈਂ ਜਦੋਂ ਪਿੰਡ ਆਉਂਦੇ ਤਾਂ ਪਿੰਡਾਂ ਸਾਡੇ ਪਿਆਰ ਉਦਾਂ ਹੀ ਮਿਲਦੇ ਹੁਣ ਵੀ।
ਵਧੀਆ ਸੁਭਾਅ ਦਾ,
ਉਹਦੇ ਡੈਡੀ ਹੁਣ ਵੀ ਆਉਂਦੇ, ਮੰਦਰ ਮੱਥਾ ਟੇਕਣ ਆਉਂਦੇ, ਸਾਰਿਆਂ ਨੂੰ ਮਿਲ ਕੇ ਜਾਂਦੇ ਆ। ਇਦਾਂ ਕੋਈ ਇਦਾਂ ਦਾ ਕੋਈ ਹੈ ਨਹੀਂ ਆਉਂਦਾ, ਐਟੀਟਿਊਡ ਜਿਹਾ ਹੈ ਨਹੀਂ ਉੱਚਾ ਜਿਹਾ ਕੋਈ, ਮਿਲਣਸਾਰ ਜਿਹੇ ਬੰਦੇ।
ਵਧੀਆ ਸੁਭਾਅ ਦੇ ਮਾਲਕ ਆ।
ਹਾਂਜੀ ਹਾਂਜੀ ਹਾਂਜੀ।
ਦੋਸਤ ਵੀ ਹੋਣੇ ਉਹਨਾਂ ਦੇ ਪਿੰਡ ਦੇ ਵਿੱਚ ਹੋਰ?
ਦੋਸਤ ਜਿੱਦਾਂ ਹੁਣ ਸਾਡੇ ਪਿੰਡ ਇੱਕ ਬੈਂਚਾਂ ਤੋਂ ਉਹਨਾਂ ਦੇ ਦੋਸਤ, ਉਹਦੇ ਡੈਡੀ, ਉਹ ਮਤਲਬ ਵਿੱਕੀ ਹੁਣ ਉਹਨਾਂ ਦੇ ਦੋਸਤ, ਉਹਨਾਂ ਦੇ ਡੈਡੀ ਦੇ ਦੋਸਤ, ਉਹਨਾਂ ਦੇ ਬਹੁਤ ਦੋਸਤ ਆ।
ਨਹੀਂ, ਵਿੱਕੀ ਹੋਰ ਦੇ।
ਇੱਥੇ ਆਹ ਮੁੰਡਾ ਸਨੀ ਆ, ਇਹਨਾਂ ਨਾਲ ਖੇਡਦਾ ਰਿਹਾ। ਇੱਧਰ ਹੋਰ ਬਹੁਤ ਬੰਦੇ ਨਾਲ ਖੇਡਦਾ ਰਿਹਾ, ਮਨਿੰਦਰ ਮੁੰਡਾ ਤਰਖਾਣਾ ਦਾ, ਇਹ ਸਾਰੇ ਉਹਨਾਂ ਦੇ ਹਾਣ ਪਰਵਾਨ ਖੇਡਦੇ ਰਹੇ ਸਾਰਿਆਂ ਨਾਲ। ਇਹ ਜਾ ਵੀ ਆਏ ਉਹਨਾਂ ਕੋਲ ਮਿਲਣ ਉੱਥੇ ਬੰਬੇ। ਆ ਜਿਹੜੀ ਜਗ੍ਹਾ ਨਾ ਅਸੀਂ ਦੇਖਦੇ ਪਏ ਆ, ਬੋਰਡ ਲੱਗਾ ਪਿੱਪਲ, ਇੱਥੇ ਵਿੱਕੀ ਹੁਣੀ ਛੋਟੇ ਹੁੰਦੇ ਕ੍ਰਿਕਟ ਖੇਡਦੇ ਹੁੰਦੇ ਸੀ, ਅਸੀਂ ਵੀ ਸਾਰੇ ਨਾਲ ਹੁੰਦੇ ਸੀ ਤਾਂ ਇੱਥੇ ਖੇਡਣੀ ਕ੍ਰਿਕਟ ਵਗੈਰਾ ਤੇ ਬੜਾ ਆਹ ਪੂਰੀ ਗਰਾਊਂਡ ਸਾਫ਼ ਹੁੰਦੀ ਸੀ ਉਦੋਂ।
ਹਾਂਜੀ, ਠੀਕ ਆ।
ਤਾਂ ਹਾਂਜੀ, ਇੱਥੇ ਖੇਡਦੇ ਗਏ।
ਅੱਛਾ, ਆਪ ਪਿੱਪਲ ਥੱਲੇ
ਹਾਂਜੀ, ਆਹ ਉਹਨਾਂ ਦਾ ਘਰ ਆ ਜੀ ਇਹਦੇ ਨਾਲ ਹੀ।
ਇਹ ਸਾਹਮਣੇ ਆ ਘਰ ਹੈ vicky kaushal ਦਾ।
ਹਾਂਜੀ, ਆ ਹਾਂਜੀ।
ਅੱਛਾ, ਤੇ ਮਤਲਬ ਥੋੜਾ ਟਾਈਮ ਤਾਂ ਇੱਥੇ ਰਹੀ ਹੋਣਗੇ ਜਦੋਂ ਕ੍ਰਿਕਟ ਖੇਡਦੇ ਸੀ?
ਤੁਹਾਨੂੰ ਦੱਸਿਆ ਕਿ ਹਰੇਕ ਸਾਲ ਉਹ ਸਾਲ ਦੇ ਵਿੱਚ ਦੋ ਵਾਰ ਆਉਂਦੇ ਸੀ, ਮਹੀਨਾ ਮਹੀਨਾ ਆਉਂਦੇ ਹੀ ਹੁੰਦੇ ਸੀ ਉਹ ਲਗਾਤਾਰ।
ਅੱਛਾ, ਵੈਸੇ ਹੀ ਆਉਂਦੇ ਸੀਗੇ।
ਉਹ 10 ਕੁ ਸਾਲ, 12 ਸਾਲ ਤੱਕ ਆਉਂਦੇ ਰਹੇ, ਜਦ ਤੱਕ ਉਹ ਫਿਲਮਾਂ 'ਚ ਨਹੀਂ, ਬਹੁਤ ਚਿਰ ਇੱਥੇ ਆਉਂਦੇ ਰਹੇ ਆ, ਰਹਿੰਦੇ ਗਏ ਇੱਦਾਂ ਹੀ। ਯਾਨੀ ਸਾਲ 'ਚ ਇੱਕ ਦੋ ਵਾਰ ਆਉਣਾ ਤਾਂ ਮਹੀਨਾ ਮਹੀਨਾ ਰਹਿ ਕੇ ਜਾਣਾ।
ਅੱਛਾ, ਤਾਂ ਫਿਰ ਉਦੋਂ ਆਪਣੇ ਨਾਲ ਖੇਡਣਾ ਹੁੰਦਾ ਸੀ ਕ੍ਰਿਕਟ,
ਹਾਂਜੀ ਹਾਂਜੀ। ਫਿਰ ਸਾਰੇ ਬੱਚਿਆਂ ਨਾਲ ਸਾਰੇ ਘਰਾਂ 'ਚ ਕਹਿਣਾ, ਇੱਦਾਂ ਹੀ ਨੋਰਮਲ ਜ਼ਿੰਦਗੀ ਸੀ ਉਹਨਾਂ ਦੀ। ਹੁਣ ਵੀ ਆਉਂਦੇ ਤਾਂ ਸਾਰਿਆਂ ਨੂੰ ਮਿਲ ਕੇ ਜਾਂਦੇ। ਹੁਣ ਵਿੱਕੀ ਆਇਆ ਸੀ ਤਾਂ ਇਹਨਾਂ ਦੇ ਮੁੰਡੇ ਨੂੰ ਮਿਲ ਕੇ ਗਿਆ, ਤੇ ਜਿਹਨਾਂ ਨਾਲ ਖੇਡਦਾ ਰਿਹਾ, ਪਿਆਰ ਸੀਗਾ।
ਜਿਨ੍ਹਾਂ ਨਾਲ ਪਿਆਰ ਸੀਗਾ।
ਹਾਂਜੀ ਹਾਂਜੀ।
ਤੇ ਆਹ ਬਾਈ vicky kaushal ਦਾ ਘਰ ਆ, ਜਿਵੇਂ ਕਿ ਬਾਈ ਨੇ ਆਪਾਂ ਨੂੰ ਦੱਸਿਆ ਨਾ, ਤਾਂ ਇੱਥੇ ਹੀ ਜਿਹੜਾ ਕ੍ਰਿਕਟ ਖੇਡਦਾ ਹੁੰਦਾ ਸੀ vicky kaushal. ਤੇ ਕਾਫੀ ਵੈਸੇ ਰਹਿਣਾ ਸਹਿਣਾ ਬੰਬੇ ਸੀਗਾ, ਪਰ ਸਾਲ 'ਚ ਇੱਕ ਦੋ ਵਾਰੀ ਜਿਹੜਾ ਆ ਜਾਂਦਾ ਸੀ ਤੇ ਦੋ ਦੋ ਤਿੰਨ ਤਿੰਨ ਮਹੀਨੇ ਜਿਹੜਾ ਪਿੰਡ ਲਾ ਕੇ ਜਾਂਦਾ ਸੀਗਾ। ਤਾਂ ਇਸ ਘਰ ਦੀ ਜਿਹੜੀ ਨੂੰਹ ਹੈ Katrina Kaif, ਤਾਂ ਇੱਥੇ ਕਾਫੀ ਵਾਰ ਆਇਆ। ਹਾਲਾਂਕਿ ਬਾਈ ਕਹਿੰਦਾ Katrina Kaif ਨਹੀਂ ਆਈ ਹੈਗੀ, ਪਰ ਜੇ ਉਹਨਾਂ ਕੋਲੇ ਮੁੰਡਾ ਹੁੰਦਾ ਤਾਂ Katrina Kaif ਨੂੰ ਜਿਹੜਾ ਇੱਥੇ ਆਉਣਾ ਪਊਗਾ, ਕਿਉਂਕਿ ਜਿਹੜਾ vicky kaushal ਕੇ ਆਪਾਂ ਕਹਿ ਦਈਏ ਵੀ ਹੈ ਨਾ, ਜਿਹੜਾ ਉਹਨਾਂ ਦੀ ਇੱਕ ਰਵਾਇਤ ਚੱਲਦੀ ਹੈਗੀ ਵੀ ਜਦੋਂ ਵੀ ਕਿਸੇ ਦੇ ਮੁੰਡਾ ਹੁੰਦਾ ਤਾਂ ਇੱਥੇ ਇੱਕ ਨੇੜੇ ਪਿੰਡ ਵਿੱਚ ਇੱਕ ਕੁਲ ਦੇਵੀ ਆ, ਜਿੱਥੇ ਉਹਨਾਂ ਨੂੰ ਮੁੰਡਨ ਕਰਵਾਉਣੇ ਪੈਂਦੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ ਇਹ dhoot khurd. ਇੱਕ ਵਾਰ ਮੈਂ ਤੁਹਾਨੂੰ ਪਿੰਡ ਵੀ ਦੱਸਦਾ, ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਅਜਿਹੇ ਪਿੰਡ ਮਿਲ ਜਾਣਗੇ ਜਿਹੜੇ ਬਿਲਕੁਲ ਖਾਲੀ ਹੋਣਗੇ, ਕਿਉਂਕਿ ਆਹ ਜਿਹੜਾ ਆਲੇ ਦੁਆਲੇ ਪਿੰਡ ਹੈ ਇਹ ਜੰਗਲੀ ਏਰੀਆ ਜਿਹੜਾ ਆਲੇ ਦੁਆਲੇ ਜਿੰਨਾ ਵੀ ਏਰੀਆ, ਤੇ ਇੱਥੇ ਮੋਰ ਹਰੇਕ ਪਿੰਡ ਦੇ ਵਿੱਚ ਰਹਿੰਦੇ ਆ। ਆਹ ਤੁਸੀਂ ਵੇਖ ਲਓ, ਗਲੀਆਂ ਬਿਲਕੁਲ ਸੁੰਨੀਆਂ, ਜਾਂ ਕੁੱਤੇ ਦਿਸਣਗੇ ਜਾਂ ਮੋਰ। ਪਰ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚੋਂ ਇਹ ਪਿੰਡ ਇਕੱਲਾ ਹੀ ਅਜਿਹਾ ਪਿੰਡ ਹੈ ਜਿਹੜੇ ਅੱਜ ਜਿੱਥੋਂ ਸਭ ਤੋਂ ਜ਼ਿਆਦਾ ਗਿਣਤੀ ਦੇ ਲੋਕ ਜਿਹੜੇ ਬਾਹਰ ਗਏ ਹੋਏ ਹੈਗੇ। ਆਹ ਦੇਖੋ, ਆਹ ਜਿਹੜਾ ਉੱਪਰ ਮੋਰ ਬੈਠੇ ਨੇਗੇ ਤੇ ਇਹੀ ਜਿਹੜੀ ਰਾਖੀ ਕਰਦੇ, ਆਪਾਂ ਕਹਿੰਦੇ ਰਾਖੀ ਕਰਦੇ ਨਾ, ਉੱਪਰ ਬੈਠੇ ਰਹਿੰਦੇ ਹੈਗੇ ਤੇ ਸਾਰਾ ਵੱਲ ਆਉਂਦੇ ਜਾਂਦੇ ਬੰਦਿਆਂ ਵੱਲ ਵੀ ਜਿਹੜੇ ਵੇਖਦੇ ਰਹਿੰਦੇ ਹੈਗੇ। ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਹੁਸ਼ਿਆਰਪੁਰ ਆਏ ਤਾਂ ਪਿੰਡ ਦੇਖ ਕੇ ਜਰੂਰ ਜਾਇਓ। ਤੇ ਆਹ ਪਿੰਡ ਸਾਰੇ ਘਰਾਂ ਨੂੰ ਤਕਰੀਬਨ ਇੱਥੇ ਜਿੰਦੇ ਲੱਗੇ ਹੋਏ ਆ, ਤਕਰੀਬਨ 80 ਤੋਂ 90% ਬਾਈ ਨੇ ਵੀ ਦੱਸਿਆ ਨਾ ਵੀ ਜਿਹੜੇ ਸਾਰੇ ਬਾਹਰ ਗਏ ਹੋਏ ਆ। ਹੁਣ ਇਹ ਗੱਲ ਸਹੀ ਆ ਜਾਂ ਝੂਠ ਆ, ਪਰ ਤੁਸੀਂ ਪਿੰਡ ਦੇ ਵਿੱਚ ਆ ਕੇ ਪਤਾ ਕਰ ਸਕਦੇ ਹੋ। ਹੋ ਸਕਦਾ ਕਿਸੇ ਨੂੰ ਵੀਡੀਓ ਤੇ ਯਕੀਨ ਨਾ ਹੋਵੇ, ਹੈ ਨਾ, ਪਰ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੋਠੀਆਂ ਉਹ ਸਾਰੀਆਂ ਖਾਲੀ ਨੇ। ਤੇ ਆਹ ਸਾਰੇ ਪਿੰਡ ਦੇ ਵਿੱਚ ਮੋਰ ਵੇਖ ਲਓ, ਮੋਰ ਹੀ ਤੁਹਾਨੂੰ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ।